ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਮਾਨਸਿਕ ਯੋਗਤਾ ਦੇ ਟੈਸਟਾਂ ਦਾ ਜਿਹੜਾ ਹੈਗਾ ਆ ਉਹ ਸੋਲੂਸ਼ਨ ਕਰਦੇ ਪਏ ਆ। ਤਾਂ 121 ਨੰਬਰ ਟੈਸਟ ਦਾ ਬੇਟਾ ਕੁਐਸਚਨ ਨੰਬਰ 1 ਆਪਾਂ ਕਰਨ ਜਾ ਰਹੇ ਹਾਂ। ਕੁਐਸਚਨ ਨੰਬਰ 1 ਦੇ ਵਿੱਚ ਧਿਆਨ ਦੇ ਨਾਲ ਦੇਖੋ, ਕਹਿੰਦਾ ਕਿ ਦੇਖੋ ਪ੍ਰਸ਼ਨ ਚਿੱਤਰ ਦਿੱਤਾ ਹੋਇਆ, ਇਹਨੂੰ ਅਸੀਂ ਸਟੱਡੀ ਕਰਨਾ ਹੈ। ਤੁਹਾਨੂੰ ਦੱਸਿਆ ਸੀਗਾ ਵੀ ਇਹਦੇ ਵਿੱਚ ਬੇਟਾ ਉਹਨੇ ਮਿਕਸ ਕੀਤੇ ਹੋਏ ਆ ਇਹ ਵੀ, ਜਾਂ ਤਾਂ ਕਹਿੰਦਾ ਪਹਿਲੇ ਦਾ ਦੂਜੇ ਨਾਲ, ਤੀਜੇ ਦਾ ਚੌਥੇ ਨਾਲ ਆ, ਜਾਂ ਪਹਿਲਾ ਦੂਜਾ ਤੀਜਾ ਚੌਥਾ, ਇਸ ਤਰ੍ਹਾਂ ਦੀ ਕੁਝ ਲੜੀ ਆ, ਉਹ ਅਸੀਂ ਆਪ ਆਇਡੈਂਟੀਫਾਈ ਕਰਕੇ ਦੱਸਣੀ ਆ। ਠੀਕ ਹੈ ਬੇਟਾ? ਤਾਂ ਅਸੀਂ ਧਿਆਨ ਦੇ ਨਾਲ ਜਦੋਂ ਬੇਟਾ ਦੇਖਦੇ ਹਾਂ ਇਸ ਚਿੱਤਰ ਨੂੰ, ਤਾਂ ਦੇਖੋ ਆ ਬੇਟਾ ਇਹ ਆ ਜਿਹੜੇ ਵਰਗ ਬਣੇ ਹੋਏ ਆ, ਆ ਬਲੈਕ ਇੱਧਰਲੇ ਪਾਸੇ ਆ, ਇਹ ਘੜੀ ਦੀ ਦਿਸ਼ਾ ਵੱਲ ਨੂੰ ਅਗਲੇ ਸਟੈਪ 'ਚ ਇੱਧਰ ਚਲਾ ਗਿਆ ਸੱਜੇ ਹੱਥ, ਉਦੋਂ ਬਾਅਦ ਇਹ ਥੱਲੇ ਆ ਗਿਆ, ਫਿਰ ਇਹ ਬੇਟਾ ਇੱਥੇ ਚਲਾ ਜਾਊਗਾ ਲੜੀ ਵਾਈਜ਼ ਚੌਥੇ ਘਰ ਦੇ ਵਿੱਚ। ਠੀਕ ਹੈ? ਤਾਂ ਇੱਥੇ ਬੇਟਾ ਆਹ C1 ਆਕ੍ਰਿਤੀ ਹੈ ਜਿਹੜੀ ਇਸ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ C1 ਨੂੰ। ਠੀਕ ਹੈ ਬੇਟਾ? ਤਾਂ ਅਸੀਂ C1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਥਰਡ C ਹੁੰਦਾ ਪਤਾ ਤੁਹਾਨੂੰ। ਅੱਗੇ ਆ ਗਿਆ ਬੇਟਾ ਪ੍ਰਸ਼ਨ 2। ਪ੍ਰਸ਼ਨ 2 ਦੇ ਵਿੱਚ ਧਿਆਨ ਦੇ ਨਾਲ ਦੇਖੋ, ਕਹਿੰਦਾ B C D, D ਤੋਂ ਬਾਅਦ E ਵਿੱਚ ਵਿੱਥ ਪਾਤੀ, F, F ਤੋਂ ਬਾਅਦ G ਦੀ ਵਿੱਥ ਪਾ ਕੇ H ਆ ਜਾਊਗਾ। ਤਾਂ B1 ਆ ਜਿਹੜਾ ਬੇਟਾ ਇਹਦਾ ਰਾਈਟ ਆਨਸਰ ਆ ਜਾਊਗਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ? ਅੱਗੇ ਆ ਗਿਆ ਬੇਟਾ ਸਵਾਲ ਨੰਬਰ 3। ਸਵਾਲ ਨੰਬਰ 3 ਦੇ ਵਿੱਚ ਬੇਟਾ ਆ ਦੇਖੋ ਕੀ ਕਹਿੰਦਾ ਪਿਆ। ਇਹ ਬੇਟਾ A ਹੈ ਬੇਟਾ, ਇਹਦੀ ਇੱਕ ਤਰ੍ਹਾਂ ਨਾਲ ਮਿਰਰ ਇਮੇਜ ਆ ਦੇ ਦਿੱਤੀ, ਉੱਪਰਲੇ ਪਾਸੇ ਮਿਰਰ ਇਮੇਜ ਆ, ਬਿਲਕੁਲ ਪਲਟਤਾ ਇਹਨੂੰ। ਠੀਕ ਹੈ? ਤਾਂ ਸਵਾਲ ਨੰਬਰ 3 ਦੇ ਵਿੱਚ ਆ Y ਆ, Y ਦੀ ਵੀ ਬੇਟਾ ਇਸੇ ਤਰ੍ਹਾਂ ਮਿਰਰ ਇਮੇਜ ਹੈ ਜਿਹੜੀ ਉਹ ਕਰ ਦੂਗਾ। ਠੀਕ ਹੈ? ਤਾਂ ਕੀ ਹੋਊਗਾ? ਇਹਦਾ Y ਨੂੰ ਬਿਲਕੁਲ ਪਲਟ ਦੂਗਾ, ਉੱਪਰੋਂ ਥੱਲੇ ਨੂੰ ਪੁੱਠਾ ਕਰ ਦੂਗਾ। ਤਾਂ A1 ਆ ਜਿਹੜਾ ਇਹਦਾ ਰਾਈਟ ਆਨਸਰ ਆ ਜਾਊਗਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ? ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ 38। ਸਵਾਲ ਨੰਬਰ 38 ਵੀ ਬੇਟਾ ਉਸੇ ਤਰ੍ਹਾਂ ਹੀ ਆ ਇੱਕ ਹੈ ਬੇਟਾ, ਇਧਰਲੇ ਪਾਸੇ ਮਿਰਰ ਇਮੇਜ ਦੇਤੀ, ਸ਼ੀਸ਼ਾ ਇਧਰਲੇ ਪਾਸੇ ਰੱਖ ਕੇ। ਠੀਕ ਹੈ? ਬਾਕੀ ਸਾਰਾ ਸੇਮ ਆ। ਆ 2 ਆ, ਤੇ ਜਦੋਂ 2 ਦਾ ਬੇਟਾ ਸ਼ੀਸ਼ਾ ਇਧਰਲੇ ਪਾਸੇ ਨੂੰ ਰੱਖ ਦਵਾਂਗੇ ਤਾਂ 2 ਦੀ ਮਿਰਰ ਇਮੇਜ ਹੈ ਜਿਹੜੀ ਕਿਹੜੀ ਆ ਜੂਗੀ ਬੇਟਾ? ਆ A1, ਸ਼ੀਸ਼ੇ ਦੇ ਵਿੱਚ ਦੂਆ ਬਿਲਕੁਲ ਇਸ ਤਰ੍ਹਾਂ ਦਾ ਦਿਖੂਗਾ। ਠੀਕ ਹੈ ਬੇਟਾ? ਤਾਂ ਇਸ ਕਰਕੇ A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5। ਸਵਾਲ ਨੰਬਰ 5 ਦੇ ਵਿੱਚ ਆ B C ਇਹ ਬੇਟਾ ਸਿਰਫ ਮਿਰਰ ਇਮੇਜ ਬਣਾਈਆਂ ਹੋਈਆਂ ਡੀ। ਠੀਕ ਹੈ? ਸਾਨੂੰ ਪੁੱਠੇ ਲੱਗ ਰਹੇ ਆ, ਤਾਂ ਸ਼ੀਸ਼ੇ ਦੇ ਵਿੱਚ ਇਸ ਤਰ੍ਹਾਂ ਦੇ ਦਿਖਣਗੇ ਇਹ ਜਦੋਂ ਆਪਾਂ ਇਧਰਲੇ ਪਾਸੇ ਮਿਰਰ ਲਾਵਾਂਗੇ। ਠੀਕ ਹੈ? ਤਾਂ D ਤੋਂ ਬਾਅਦ ਦੇ ਵਿੱਚ ਬੇਟਾ E, ਕਿਉਂਕਿ ਇਧਰਲੇ ਪਾਸੇ ਨੂੰ ਹੈਗੇ ਆ, ਤਾਂ ਆ E ਜਿਹੜਾ ਹੈਗਾ ਇਸ ਤਰ੍ਹਾਂ ਦਾ ਦਿਖੂਗਾ। A1 ਜਿਹੜਾ ਇਹਦਾ ਰਾਈਟ ਆਨਸਰ ਆ ਜਾਊਗਾ ਤੇ 5 ਨੰਬਰ ਸਵਾਲ ਦਾ। ਠੀਕ ਹੈ ਬੇਟਾ। ਅੱਗੇ ਬੇਟਾ ਆ ਗਏ ਅਸੀਂ ਸਵਾਲ ਨੰਬਰ 6 ਦੇ ਉੱਤੇ। ਸਵਾਲ ਨੰਬਰ 6 ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਬੇਟਾ। ਆ ਕ੍ਰਾਸ ਦਾ ਨਿਸ਼ਾਨ ਲੱਗਿਆ ਹੋਇਆ, ਇੱਕ ਦੀ ਜਗ੍ਹਾ ਤੇ ਫਿਰ ਦੋ ਦੋ ਲਾਈਨਾਂ ਕਰ ਦਿੱਤੀਆਂ ਕ੍ਰਾਸ ਦੇ ਵਿੱਚ, ਫਿਰ ਤਿੰਨ ਤਿੰਨ ਕਰਤੀਆਂ, ਇਦੋਂ ਬਾਅਦ ਬੇਟਾ ਚਾਰ ਚਾਰ ਕਰ ਦੂਗਾ। ਤਾਂ ਆ D1 ਦੇ ਵਿੱਚ ਚਾਰ ਲਾਈਨਾਂ ਇੱਧਰ ਨੂੰ ਆ, ਚਾਰ ਇੱਧਰ ਨੂੰ ਆ, ਇਸ ਕਰਕੇ D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 7। ਸਵਾਲ ਨੰਬਰ 7 ਆ ਜਿਹੜਾ, ਉਹਨੂੰ ਧਿਆਨ ਦੇ ਨਾਲ ਦੇਖੋ ਤੁਸੀਂ ਬੇਟਾ। ਤਾਂ ਬੇਟਾ ਜਦੋਂ ਅਸੀਂ ਇਹ ਪੈਟਰਨ ਆਬਜ਼ਰਵ ਕਰਦੇ ਹਾਂ, ਦੇਖੋ ਗੁਣਾ ਦਾ ਨਿਸ਼ਾਨ ਇੱਥੇ ਆ ਗਿਆ, ਜਮਾ ਦਾ ਇੱਥੇ ਚਲਾ ਗਿਆ, ਉਦੋਂ ਬਾਅਦ ਦੇ ਵਿੱਚ ਜਮਾ ਦਾ ਇੱਥੇ ਚਲਾ ਗਿਆ, ਗੁਣਾ ਦਾ ਇੱਥੋਂ ਇੱਧਰ ਨੂੰ ਆ ਗਿਆ। ਇਹ ਮਤਲਬ ਘੜੀ ਦੀ ਸੂਈਆਂ ਦੀ ਦਿਸ਼ਾ ਦੇ ਵਿੱਚ ਇਹ ਦੋਵੇਂ ਸਾਈਨ ਘੁੰਮਦੇ ਪਏ ਆ। ਹੁਣ ਜਮਾ ਦਾ ਇੱਥੇ ਆ ਜਾਊਗਾ, ਗੁਣਾ ਦਾ ਇੱਥੇ ਚਲਾ ਜਾਊਗਾ। ਠੀਕ ਹੈ ਬੇਟਾ। ਤਾਂ ਜਮਾ ਦਾ ਸਾਈਨ ਆ ਗਿਆ ਇੱਥੇ, ਗੁਣਾ ਦਾ ਉੱਪਰ ਚਲਾ ਗਿਆ। ਇਸ ਕਰਕੇ 7 ਨੰਬਰ ਸਵਾਲ ਦਾ ਆਨਸਰ ਕੀ ਆ ਜਾਊਗਾ? B1 ਇਹਦਾ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। B1 ਨੂੰ ਰਾਈਟ ਆਨਸਰ ਟਿਕ ਕਰਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 8। ਤਾਂ ਬੇਟਾ ਆਹ ਛਤਰੀਆਂ ਬਣੀਆਂ ਹੋਈਆਂ ਇਧਰਲੇ ਪਾਸੇ, ਇਹ ਜਿਹੜਾ ਬਿਲਕੁਲ ਉਧਰ ਨੂੰ ਘੁੰਮ ਗਿਆ ਆ ਜਿਹੜਾ ਡਾਰਕ ਵਾਲਾ ਖਾਨਾ ਸੀਗਾ। ਠੀਕ ਹੈ, ਇੱਕ ਤਰ੍ਹਾਂ ਦੀ ਮਿਰਰ ਵਾਂਗੂ ਘੁਮਾਤਾ ਇਹਨੇ, ਪਰ ਆ ਜਿਹੜੀ ਇਹਦੀ ਛਤਰੀ ਦੀ ਹੇਠਲੀ ਘੁੰਡੀ ਹੈ, ਇਹ ਨਹੀਂ ਘੁੰਮਦੀ ਪਈ। ਠੀਕ ਹੈ। ਸਿਮੀਲਰਲੀ ਬੇਟਾ ਆ ਜਿਹੜੀ ਛਤਰੀ ਦੀ ਘੁੰਡੀ ਇਦਾਂ ਹੀ ਰਹਿ ਜੂਗੀ, ਪਰ ਆਹ ਚੀਜ਼ ਹੈ ਜਿਹੜੇ ਦੂਜਾ ਖਾਨਾ ਇਧਰਲੇ ਪਾਸਿਓਂ ਬਲੈਕ ਹੋ ਜਾਊਗਾ। ਠੀਕ ਹੈ। ਆ ਬੇਟਾ ਹੈਗਾ, ਪਰ ਇੱਥੇ ਛਤਰੀ ਦੀ ਘੁੰਡੀ ਹੈ ਜਿਹੜੀ ਉਹ ਐ ਨੂੰ ਘੁੰਮੀ, ਜਦੋਂ ਕਿ ਘੁਮਾਉਣੀ ਨਹੀਂਗੀ। ਤਾਂ ਆ ਜਿਹੜਾ ਹੈਗਾ ਆ ਬੇਟਾ C1 ਆ, ਦੇਖੋ ਆ ਇਹਦੀ ਕੁੰਡੀ ਇੱਧਰ ਨੂੰ ਹੀ ਆ ਤੇ ਆ ਦੂਜਾ ਖਾਨਾ ਬਲੈਕ ਬਣ ਗਿਆ। ਠੀਕ ਹੈ ਬੇਟਾ। ਇਸ ਕਰਕੇ C1 ਆ ਜਿਹੜਾ ਇਹਦਾ ਰਾਈਟ ਆਨਸਰ ਬਣਦਾ ਪਿਆ, ਤਾਂ ਅਸੀਂ C1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 43, ਸਵਾਲ ਨੰਬਰ 9 ਬੇਟਾ। ਤਾਂ ਸਵਾਲ ਨੰਬਰ 9 ਜਿਹੜਾ ਸਾਡੇ ਟੈਸਟ ਦਾ ਸਵਾਲ ਨੰਬਰ 9 ਆ ਬੇਟਾ, ਤਾਂ ਆ ਪਹਿਲਾਂ ਇੱਕ ਇੱਕ ਉੱਤੇ ਡੰਡੀ ਲੱਗੀ ਹੋਈ ਹੈ, ਹਨਾ, ਅਰਧ ਚੰਦਰ ਦੇ ਉੱਤੇ, ਫਿਰ ਤਿੰਨ ਲੱਗ ਗਈਆਂ, ਫਿਰ ਪੰਜ ਲੱਗ ਗਈਆਂ, ਉਦੋਂ ਬਾਅਦ ਦੇ ਵਿੱਚ ਬੇਟਾ 7 ਲੱਗਣਗੀਆਂ। 1, 3, 5, 7, ਤੇ ਇੱਥੇ 7 ਦੇਖ ਲਓ ਕਿੱਥੇ ਲੱਗਦੀਆਂ ਪਈਆਂ। ਤਾਂ ਜਿਹੜਾ ਹੈਗਾ ਆ C1 ਆ ਬੇਟਾ, ਦੇਖੋ C ਦੇ ਵਿੱਚ 7 ਆ ਬਣ ਰਹੀਆਂ, 1, 2, 3, 4, 5, 6, 7। ਤਾਂ C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਦੋਂ ਬਾਅਦ ਦੇ ਵਿੱਚ ਆ ਗਏ ਬੇਟਾ ਇਹਦੇ ਸਵਾਲ ਨੰਬਰ 10 ਦੇ ਉੱਤੇ। ਸਵਾਲ ਨੰਬਰ 10 ਦੇ ਵਿੱਚ ਦੇਖੋ ਬੇਟਾ, ਸਿੰਪਲ ਹੀ ਹੈਗਾ ਆ। ਪਹਿਲਾਂ ਦੋ ਚੱਕਰ ਆ, ਫਿਰ ਬੇਟਾ ਇਹ ਤਿੰਨ ਚੱਕਰ ਬਣ ਗਏ, ਫਿਰ 1, 2, 3, 4 ਚੱਕਰ ਬਣ ਗਏ, ਉਦੋਂ ਬਾਅਦ ਪੰਜ ਚੱਕਰ। ਤਾਂ A1 ਦੇ ਵਿੱਚ ਬੇਟਾ ਜਿਹੜੇ ਪੰਜ ਚੱਕਰ ਬਣਦੇ ਪਏ ਆ, ਇਸ ਕਰਕੇ A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਸ ਟੈਸਟ ਦਾ ਸਵਾਲ ਨੰਬਰ 10। ਤੇ ਸੋ ਬੇਟਾ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।